ਇੱਕ ਵਾਰ ਇੱਕ ਉਸਤਾਦ ਸੀਗਾ, ਉਹਦੀ ਬੜੀ ਚਰਚਾ ਸੀਗੀ, ਬੱਚਾ ਬੱਚਾ ਉਹਦੇ ਨਾਂ ਤੋਂ ਵਾਕਫ ਸੀਗਾ। ਸਾਰਿਆਂ ਨੂੰ ਪਤਾ ਸੀਗਾ ਕਿ ਉਸਤਾਦ ਬੜਾ ਘੈਂਟ ਏ। ਉਸ ਉਸਤਾਦ ਨੇ ਇੱਕ ਚੇਲਾ ਪਾਲਿਆ। ਭਲਵਾਨੀ ਕਰਦਾ ਸੀ ਉਸਤਾਦ, ਤੇ ਉਹਨੇ ਚੇਲਾ ਪਾਲਿਆ, ਇੱਕ ਭਲਵਾਨ ਬਣਾਇਆ। ਚੇਲੇ ਦੇ ਵੀ ਬੜੇ ਚਰਚੇ ਸੀ, ਚੇਲੇ ਨੂੰ ਵੀ ਦੁਨੀਆ ਜਾਣਦੀ ਸੀ, ਉਸਤਾਦ ਨੂੰ ਵੀ ਦੁਨੀਆ ਜਾਣਦੀ ਸੀਗੀ। ਲੋਕ ਕਹਿੰਦੇ ਸੀ, ਇਹ ਜੋੜੀ ਬੜੀ ਘੈਂਟ ਏ, ਬੜਾ ਪਿਆਰ ਇਹਨਾਂ ਦੇ ਵਿੱਚ। ਇੱਕ ਦਿਨ ਉਹਨਾਂ ਦੇ ਏਰੀਏ ਦੇ ਵਿੱਚ ਇੱਕ ਵੱਡਾ ਕੁਸ਼ਤੀ ਦਾ ਮੇਲਾ ਹੋਇਆ ਅਤੇ ਉਸਤਾਦ ਨੇ ਬਾਹਰੋਂ ਇੱਕ ਭਲਵਾਨ ਲਿਆ ਕੇ ਉਹ ਮੇਲੇ 'ਚ ਛੱਡਤਾ। ਉਸਤਾਦ ਉਹਦਾ ਉਹਦੀ ਜਿੱਤ ਤੋਂ ਬੜਾ ਖੁਸ਼ ਸੀ। ਉਹਨੇ ਬੜੇ ਜਸ਼ਨ ਮਨਾਏ ਕਿ ਜਿਹੜਾ ਮੈਂ ਭਲਵਾਨ ਲਿਆਇਆ, ਉਹ ਜਿੱਤ ਗਿਆ। ਚੇਲਾ ਵੀ ਖੁਸ਼ ਸੀਗਾ। ਇੱਕ ਦਿਨ ਦੂਰ ਕਿਤੇ ਇੱਕ ਹੋਰ ਮੇਲਾ ਹੋਇਆ ਕੁਸ਼ਤੀ ਦਾ। ਕਿਸੇ ਹੋਰ ਬੰਦੇ ਨੇ ਓਸੇ ਉਸਤਾਦ ਦੇ ਚੇਲੇ ਨੂੰ ਲਿਆ, ਉਹਨੇ ਮੈਦਾਨ 'ਚ ਛੱਡਤਾ। ਪ੍ਰਭੂ ਦੀ ਕਿਰਪਾ ਹੋਈ, ਉਹ ਉਸਤਾਦ ਦਾ ਚੇਲਾ ਵੀ ਜਿੱਤ ਗਿਆ। ਉਹਨਾਂ ਨੇ ਉਹਦੇ ਹੱਥ 'ਚ ਟਰੋਫੀ ਦਿੱਤੀ, ਇਨਾਮ ਦਿੱਤਾ ਉਹਦੇ ਹੱਥ 'ਚ। ਉੱਥੇ ਬੜੇ ਲੋਕ ਇਕੱਠੇ ਹੋਏ ਸੀਗੇ, ਬੜੇ ਉਸਤਾਦ ਇਕੱਠੇ ਹੋਏ ਸੀ। ਉਹਦਾ ਉਸਤਾਦ ਵੀ ਉੱਥੇ ਗਿਆ ਸੀ ਵੇਖਣ। ਉਹਨੇ ਉਹ ਟਰੋਫੀ ਲਈ ਤੇ ਲਿਜਾ ਕੇ ਉਹਨੇ ਆਪਦੇ ਉਸਤਾਦ ਦੇ ਪੈਰਾਂ 'ਚ ਰੱਖ ਦਿੱਤੀ ਤੇ ਆਪ ਵੀ ਉਹਦੇ ਪੈਰਾਂ 'ਚ ਡਿੱਗ ਪਿਆ। ਉਹਦਾ ਉਸਤਾਦ ਬੜਾ ਹੈਰਾਨ ਹੋਇਆ ਵੀ ਮੈਂ ਤੇ ਇਹਨੂੰ ਲੈ ਕੇ ਨਹੀਂ ਆਇਆ, ਲੈ ਕੇ ਇਹਨੂੰ ਹੋਰ ਕੋਈ ਆਇਆ। ਐਡੇ ਨਾਮੀ ਨਾਮੀ ਉਸਤਾਦ ਇੱਥੇ ਖੜ੍ਹੇ ਨੇ, ਇਹ ਮੇਰੇ ਕਦਮਾਂ 'ਚ ਡਿੱਗ ਪਿਆ। ਉਹਨੇ ਉਹਨੂੰ ਫੜਿਆ, ਖੜ੍ਹਾ ਕੀਤਾ। ਉਹਨੂੰ ਕਹਿੰਦਾ, "ਪੁੱਤਰ, ਤੂੰ ਜਿੱਤ ਗਿਆ, ਮੁਬਾਰਕਾਂ ਤੈਨੂੰ। ਇੱਥੇ ਬੜੇ ਉਸਤਾਦ ਖੜ੍ਹੇ ਹੋਏ ਨੇ, ਤੈਨੂੰ ਲੈ ਕੇ ਕੋਈ ਹੋਰ ਆਇਆ ਏ, ਤੂੰ ਉਹਦੇ ਪੈਰਾਂ 'ਚ ਕਿਉਂ ਨਹੀਂ ਡਿੱਗਾ?" ਚੇਲੇ ਨੇ ਇੱਕ ਜਵਾਬ ਦਿੱਤਾ, ਸੁਣਨਾ ਚਾਹੁੰਦੇ ਹੋ? ਚੇਲੇ ਨੇ ਇੱਕ ਜਵਾਬ ਦਿੱਤਾ, ਕਹਿੰਦਾ, "ਉਸਤਾਦ ਜੀ, ਤੁਹਾਨੂੰ ਮੈਂ ਦਿਸਿਆ ਨਹੀਂ, ਮੈਨੂੰ ਤੇਰੇ ਬਿਨਾਂ ਹੋਰ ਕੁਝ ਨਹੀਂ ਦਿਸਦਾ ਹੈਗਾ।"